ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਦਿਨ ਪੂਰੇ ਦੇਸ਼ ਅਤੇ ਵਿਦੇਸ਼ ਦੇ ਲੋਕ ਸ਼ਰਧਾ ਤੇ ਉਤਸ਼ਾਹ ਨਾਲ ਮਨਾਉਂਦੇ ਨੇ। ਉੱਥੇ ਹੀ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਤਾਂ ਇੱਥੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿੱਚ ਸੰਗਤਾਂ ਵੱਲੋਂ ਵੱਖਰੇ ਢੰਗ ਦੇ ਨਾਲ ਗੁਰਪੁਰਬ ਮਨਾਇਆ ਜਾਂਦਾ ਹੈ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰੰਗ ਬਿਰੰਗੇ ਫੁੱਲਾਂ ਦਾ ਸਜਾਵਟ ਕੀਤੀ ਜਾਂਦੀ ਹੈ, ਉੱਥੇ ਹੀ ਸਿੰਘ ਸੰਗਤਾਂ ਵੱਲੋਂ ਆਪਣੇ ਢੰਗ ਦੇ ਨਾਲ ਗੁਰੂ ਸਾਹਿਬ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਇੱਕ ਨੌਜਵਾਨ ਵੱਲੋਂ ਛੇ ਸੌ ਪੌਂਡ ਦਾ ਕੇਕ ਤਿਆਰ ਕੀਤਾ ਗਿਆ, ਜੋ ਕਿ ਬਾਰਾਂ ਵਜੇ ਕੱਟਿਆ ਗਿਆ। ਦੱਸ ਦਈਏ ਉਸ ਵੱਲੋਂ ਇਹ ਕੇਕ ਦੀ ਸ਼ੁਰੂਆਤ ਸੌ ਪੌਂਡ ਤੋਂ ਕੀਤੀ ਗਈ ਸੀ, ਪਰ ਲਗਾਤਾਰ ਇਹ ਕੇਕ ਵੱਧਦਾ ਜਾ ਰਿਹਾ ਹੈ ਤੇ ਅੱਜ ਇਹ ਛੇ ਸੌ ਪੌਂਡ ਦਾ ਕੇਕ ਤਿਆਰ ਕੀਤਾ ਗਿਆ ਹੈ। ਜ਼ਿਕਰਯੋਗ ਹੈ, ਦੂਰ ਦੂਰ ਤੋਂ ਲੋਕ ਸ਼ਹੀਦਗੰਜ ਸਾਹਿਬ ਗੁਰਦੁਆਰੇ ਵਿੱਚ ਨਤਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਤੇ ਸ਼ਰਧਾਲੂ ਆਪਣੇ ਢੰਗ ਦੇ ਨਾਲ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਮਨਾ ਰਹੇ ਨੇ।
ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆਏ। ਲੱਖ ਲੱਖ ਹੋਵੇ, ਲੱਖ ਲੱਖ ਹੋਵੇ, ਲੱਖ ਲੱਖ ਹੋਵੇ, ਲੱਖ ਲੱਖ ਹੋਵੇ, ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆ। ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਜੈ ਜੈਕਾਰ ਤੁਹਾਡੀ ਜੈ ਜੈਕਾਰ, ਜੈ ਜੈਕਾਰ ਤੁਹਾਡੀ ਜੈ ਜੈ ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆ। ਬੋਲੇ ਸੋ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਡੇ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹ ਹਰ ਸਾਲ ਵੀਰ ਸੰਗਤ ਦੀ ਮਦਦ ਦੇ ਨਾਲ ਜਿਹੜਾ ਕੇਕ ਤਿਆਰ ਕਰਕੇ ਬਾਬਾ ਦੀਪ ਸਿੰਘ ਜੀ ਦੇ ਲੈ ਕੇ ਚਰਨਾਂ ਦੇ ਵਿੱਚ ਉਹਨਾਂ ਨਾਲ ਉੱਥੇ ਅਰਦਾਸ ਕਰਕੇ ਜਿਹੜਾ ਕੇਕ ਜਿਹੜਾ ਸੰਗਤ ਵਿੱਚ ਵਰਤਾਇਆ ਜਾਂਦਾ। ਇਹ ਬਹੁਤ ਵਧੀਆ ਉਪਰਾਲਾ ਕਈ ਸਾਲਾਂ ਤੋਂ ਚੱਲ ਰਿਹਾ ਤੇ ਪਰਮਾਤਮਾ ਕਰੇ ਅੱਗੇ ਤੋਂ ਵੀ ਇਸੇ ਤਰ੍ਹਾਂ ਚੱਲਦਾ ਰਹੇ।
ਤਾਂ ਤੁਸੀਂ ਹਰ ਵਾਰ ਸਪੈਸ਼ਲ ਟਰਾਲੀ ਲੈ ਕੇ ਆਉਂਦੇ ਜੀ ਪਿੰਡ ਤੋਂ ਇਸ ਕੇਕ ਦੇ ਲਈ?
ਵਾਹਿਗੁਰੂ ਜੀ ਨੇ ਸੇਵਾ ਲਈ ਹੈ ਜੀ, ਉਹ ਨਿਭਾ ਰਹੇ ਆ, ਜਦੋਂ ਤੱਕ ਨਿਭਾਵਾਂਗੇ, ਜਦੋਂ ਤੱਕ ਉਹਨਾਂ ਦਾ ਹੁਕਮ ਹੋਊਗਾ ਜੀ।
ਹਾਂ, ਹੋਰ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜੀ ਅੱਜ ਦੇ ਦਿਨ ਨੂੰ ਲੈ ਕੇ?
ਅੱਜ ਦੇ ਦਿਨ ਲੈ ਕੇ ਹੁਣੇ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ ਊਠ, ਘੋੜੇ, ਕਈ ਤਰ੍ਹਾਂ ਦੇ ਜਿਹੜੇ ਆਪਾਂ ਪਹਿਰਾਵੇ ਲੈ ਕੇ ਆਪਾਂ ਖੁਸ਼ੀ ਨਾਲ ਲੈ ਕੇ ਆਪਾਂ ਸੰਗਤ ਜਿਹੜੀ ਜਾਂਦੀ ਹੈ ਗੁਰੂ ਜੀ ਦਾ ਜਨਮ ਦਿਨ ਮਨਾਉਣ ਵਾਸਤੇ।
ਵੱਖਰੇ ਤਰੀਕੇ ਨਾਲ ਜਿਹੜਾ ਸੈਲੀਬ੍ਰੇਟ ਆ ਉਹ ਕੀਤਾ ਜਾਂਦਾ?
ਜੀ ਬਿਲਕੁਲ ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀਤਾ ਜਾਏਗਾ ਜੀ?
ਜੀ ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਜੇ ਉਹਦੀ ਕਿਰਪਾ ਰਹੇਗੀ ਤੇ ਸਾਰਾ ਕੁਝ ਹੋਏਗਾ ਜੀ ਜ਼ਰੂਰ।
ਠੀਕ ਹੈ।
ਨਾਮ ਆ ਜੀ। ਪਹਿਲਾਂ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਗੁਰਪੁਰਬ ਦੀਆਂ ਸਭ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਅੱਜ ਜਿਹੜਾ ਮੰਨੂ ਵੀਰ ਵੱਲੋਂ ਕੇਕ ਦਾ ਕੀਤਾ ਦਾ ਛੇ ਸੌ ਪਾਉਂਡ ਦਾ ਕੇਕ ਆ, ਔਰ ਇਹ ਕੇਕ ਜਿਹੜਾ ਕਿ ਅੰਮ੍ਰਿਤਸਰ ਦਾ ਇੱਕ ਖਿੱਚ ਦਾ ਕੇਂਦਰ ਹੁੰਦਾ, ਮਤਲਬ ਪੂਰੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਕੇਕ ਨਾਲ ਸੈਲਫੀਆਂ ਔਰ ਫੋਟੋਆਂ। ਇਹ ਕੇਕ ਦੀ ਇੱਕ ਆ ਕਿ ਸਟਾਰਟਿੰਗ ਅੰਮ੍ਰਿਤਸਰ ਤੋਂ ਇਸ ਵੀਰ ਨੇ ਸ਼ੁਰੂ ਕੀਤੀ, ਇੱਕ ਪੰਜਾਹ ਪਾਉਂਡ ਤੋਂ ਸ਼ੁਰੂ ਹੋ ਕੇ ਤੇ ਅੱਜ ਛੇ ਸੌ ਪਾਉਂਡ ਤੱਕ ਹੋਇਆ। ਪਰ ਇਹ ਕੇਕ ਦੀ ਇੱਕ ਖਾਸੀਅਤ ਹੈ, ਜਦੋਂ ਅਸੀਂ ਆ ਬਾਬਾ ਦੀਪ ਸਿੰਘ ਦੇ ਗੁਰੂ ਘਰ ਖੜਨਾ, ਇਹ ਨਗਰ ਕੀਰਤਨ ਦੇ ਰੂਪ ਚ ਲੈ ਕੇ ਜਾਣਾ। ਇੱਥੇ ਨ- ਗੱਤਕਾ ਸਾਹਿਬ, ਆਪਣੇ ਘੋੜੇ, ਹਾਥੀ, ਹੋਰ ਮਤਲਬ ਜਿਸ ਤਰ੍ਹਾਂ ਵੀ ਮਤਲਬ ਕਲਚਰ ਜੋ ਅੰਮ੍ਰਿਤਸਰ ਦਾ ਕਲਚਰ, ਹਾਂਜੀ, ਉਹਨਾਂ ਦੇ ਹਿਸਾਬ ਨਾਲ ਲੈ ਕੇ।
ਗੱਤਕਾ ਟੀਮਾਂ ਵੀ ਪਹੁੰਚੀਆਂ ਨੇ ਜੀ।
ਔਰ ਡਰਾਈ ਫਰੂਟ ਵਾਲਾ ਕੇਕ ਆ, ਬਹੁਤ ਆਸਥਾ ਵਾ ਕਿ ਸਾਡੀ ਤੇ ਔਕਾਤ ਨਹੀਂ ਕੋਈ ਬਾਬਾ ਜੀ ਦੇ ਅਸੀਂ ਦੇ ਸਕਦੇ, ਫਿਰ ਵੀ ਤਿਲ ਫੁੱਲ ਜੋ ਵੀ ਹੈ ਅਸੀਂ ਹਰ ਸਾਲ ਵੀਰ ਆਪਣਾ ਦਸਵੰਧ ਪਾ ਕੇ ਇਹ ਕਰਦਾ। ਔਰ ਵੇਖੋ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਸੈਲਫੀਆਂ ਔਰ ਲੈ ਰਹੇ ਆ। ਸ਼ਰਧਾ ਵਾ ਜਿਹਦੀ ਆਸਥਾ ਜਿਹਦੇ ਨਾਲ ਜੁੜੀ ਹੈ। ਲੰਗਰ ਬੜੇ ਤਰ੍ਹਾਂ ਦੇ ਅਨੇਕਾਂ ਹੀ ਲੰਗਰ ਲੱਗਦੇ ਆ, ਕੋਈ ਡਰਾਈ ਫਰੂਟ, ਜਿਹਦੀ ਸ਼ਰਧਾ ਜਿਸ ਤਰ੍ਹਾਂ ਉਸ ਤਰ੍ਹਾਂ ਤਰ੍ਹਾਂ ਦਾ। ਵੀਰ ਦੀ ਸ਼ਰਧਾ ਕੇਕ ਦੀ ਆ, ਕੇਕ ਦੀ ਸ਼ਰਧਾ, ਮਤਲਬ ਹਰ ਸਾਲ ਇਸੇ ਤਰ੍ਹਾਂ ਹੀ ਇਹ ਚੱਲ ਰਿਹਾ ਲੜੀ ਬਾਈ ਲੜੀ।
ਠੀਕ ਹੈ ਜੀ।
ਪਤਾ ਨਹੀਂ ਲੱਗਾ, ਲੋਕਾਂ ਤੋਂ ਸੁਣ ਸੁਣ ਕੇ ਪਤਾ ਲੱਗਾ ਵੀ ਆਇਆ ਵਾ ਤੇ ਇੱਕ ਦੂਜਾ ਦੱਸੀ ਜਾਂਦੇ ਆ। ਉਹਦੇ ਯਾਰ ਦੋਸਤ ਨੇ ਇੱਕ ਦਿਨ ਦੱਸਿਆ ਸੀ ਵੀ ਆ ਗਿਆ ਤੁਹਾਡਾ ਪਾਸ।
ਤੁਹਾਨੂੰ ਪਤਾ ਕੱਲ੍ਹ ਉਹ ਜਿਹੜੀ ਘਟਨਾ ਕੀਤੀ ਉਹਨੇ ਅੰਮ੍ਰਿਤਸਰ ਦੇ ਬਾਰੇ ਪਤਾ?
ਨਹੀਂ, ਆਪਾਂ ਨੂੰ ਨਹੀਂ ਪਤਾ, ਨਾ ਸਾਡੇ ਨਾਲ ਆਉਣੀ ਨਾ ਜਾਣੀ ਉਹਦੇ ਨਾਲ ਕੋਈ ਨਹੀਂ। ਸਾਡੇ ਮਹੱਲੇ ਵਾਲਿਆਂ ਤੋਂ ਪੁੱਛ ਸਕਦੇ ਵੀਰੇ।
ਤੇ ਬਾਹਰ ਕਿੱਥੇ ਰਹਿੰਦਾ?
ਬੀਤੇ ਦਿਨ ਹੀ ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀ ਦੇ ਨਾਲ ਛੇੜਛਾੜ ਕਰਨ ਵਾਲੇ ਆਰੋਪੀ ਆਕਾਸ਼, ਜਿਸ ਨੂੰ ਕਿ ਅੰਮ੍ਰਿਤਸਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਦੱਸ ਦਈਏ ਪੁਲਿਸ ਮੋਗਾ ਧਰਮਕੋਟ ਪੁੱਜੀ ਹੈ, ਜਿੱਥੇ ਮਾਤਾ ਅਤੇ ਪੜੋਸੀਆਂ ਨੇ ਦੱਸਿਆ ਕਿ ਆਕਾਸ਼ ਤਿੰਨ ਸਾਲ ਪਹਿਲਾਂ ਦੁਬਈ ਚਲਾ ਗਿਆ ਸੀ, ਉਹ ਧਰਮਕੋਟ ਕਦੇ ਨਹੀਂ ਆਇਆ। ਉਹਨਾਂ ਕਿਹਾ ਹੈ ਕਿ ਆਕਾਸ਼ ਦਾ ਉਹਨਾਂ ਕੋਲ ਕੋਈ ਐਡਰੈਸ ਨਹੀਂ ਹੈ। ਦੱਸਣਾ ਬਣਦਾ ਹੈ ਕਿ ਉਸ ਦੇ ਦੋ ਛੋਟੇ ਭਾਈ ਨੇ। ਉਹ ਪਹਿਲਾਂ ਮੋਨਾ ਸੀ ਤੇ ਹੁਣ ਉਸਨੇ ਕੇਸ ਰੱਖ ਲਏ ਨੇ। ਦੱਸ ਦਈਏ ਆਕਾਸ਼ ਦਾ ਪਿਤਾ ਕਿਸੇ ਕਿਸਾਨ ਦੇ ਖੇਤ ਵਿੱਚ ਕੰਮ ਕਰਦਾ ਹੈ।
ਆਸ਼ਾ ਜੀ, ਇਹ ਆਕਾਸ਼ਦੀਪ ਕੀ ਲੱਗਦਾ ਜੀ ਤੁਹਾਡਾ?
ਅੱਛਾ ਨਹੀਂ,
ਬੇਟਾ ਲੱਗਦਾ ਸੀ ਜੀ ਮੇਰਾ।
ਤੇ ਜਿਹੜੀ ਕੱਲ ਤੁਹਾਨੂੰ ਪਤਾ ਲੱਗਾ ਹੋਣਾ, ਕੱਲ ਅੰਮ੍ਰਿਤਸਰ ਦੇ ਵਿੱਚ ਬਾਬਾ ਭੀ- ਅਹ ਭੀਮ ਰਾਓ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਜਿਹੜਾ ਉਹਦੀ ਤੋੜ ਫੋੜ ਕੀਤੀ ਉਹਨੇ।
ਮੈਨੂੰ ਨੀ ਵੀਰੇ ਪਤਾ ਹੀ, ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ, ਮਹਾਜਨਾਂ ਦਾ, ਤੇ ਉਦੋਂ ਮੈਨੂੰ ਦ- ਇਹਨਾਂ ਨੇ ਦੱਸਿਆ, ਬੁੜੀਆਂ ਨੇ, ਲੋਕਾਂ ਨੇ ਜਿੰਨੀਆਂ ਵੇਖਦੀਆਂ ਮੋਬਾਇਲ, ਵੀ ਆਹ ਗੱਲ ਹੋਈ ਆ। ਮੈਨੂੰ ਕੋਈ ਪਤਾ ਨਹੀਂ ਸੀ। ਕੰਮਾਂ ਵਾਲਿਆਂ ਤੋਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਆ।
ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਇੱਥੇ ਮੈਨੂੰ ਹੋ ਗਿਆ ਵੀਹ ਸਾਲ ਹੋ ਗਏ ਹੋਣੇ ਰਹਿੰਦੀ ਨੂੰ।
ਕੀ ਕੰਮ ਕੀ ਕਰਦੇ ਹੋ?
ਆ ਲੋਕਾਂ ਦੇ ਕੰਮ ਕਰਦੇ, ਪੋਚਾ ਲਾਉਂਦੇ ਵੀਰੇ ਅਸੀਂ।
ਬੱਚੇ ਕਿੰਨੇ ਆ ਤੁਹਾਡੇ?
ਮੇਰੇ ਚਾਰ ਬੱਚੇ ਆ ਜੀ।
ਇਹ ਇਹ ਕਦੋਂ ਦਾ ਘਰੋਂ ਗਿਆ?
ਇਹਨੂੰ ਤਿੰਨ ਸਾਲ ਹੋ ਗਏ ਵੀਰੇ ਗਏ ਨੂੰ ਘਰੋਂ।
ਕਿੱਥੇ ਗਿਆ, ਕਿੱਥੇ ਸੀ?
ਕਿੱਥੇ ਗਿਆ ਸੀਗਾ?
ਇਹ ਦੁਬਈ ਗਿਆ ਸੀ ਵੀਰੇ।
ਦੁਬਈ ਕਿਵੇਂ ਕਰਨ ਗਿਆ ਸੀ?
ਇਹ ਦਿਹਾੜੀ ਦੱਪਾ ਕਰਨ ਗਿਆ ਸੀ ਉੱਥੇ ਵੀ ਲੇਬਰੀ।
ਪੜ੍ਹਿਆ ਕਿੰਨਾ ਇਹ?
ਪਲੱਸ ਟੂ ਕੀਤੀ ਵੀਰੇ ਇਹਦੀ।
ਤੇ ਜਿਸ ਤਰ੍ਹਾਂ ਦਾ ਇਹਨੇ ਕੱਲ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕੀ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹਦੇ ਰਿਲੇਸ਼ਨ ਸੀਗੇ?
ਨਹੀਂ, ਕਿਸੇ ਨਾਲ ਨਹੀਂ ਜੀ ਇਹਦੇ। ਇੱਕ ਹਾਂਜੀ, ਕੇਸ ਨਹੀਂ, ਪਹਿਲੋਂ ਨਹੀਂ ਸੀਗੇ ਜੀ, ਹੁਣ ਹੀ ਹੋ ਗਏ ਤਿੰਨ ਕੁ ਸਾਲ ਇਹਦੇ ਵਾਲ ਰੱਖਿਆ ਨੂੰ।
ਕੇਸ ਰੱਖੇ ਹੋਏ ਸੀ ਇਹਨੇ ਪਹਿਲਾਂ? ਜਦੋਂ ਦੁਬਈ ਗਿਆ ਉਦੋਂ ਹੀ ਕੇਸ ਰੱਖੇ ਨੇ?
ਹਾਂਜੀ, ਉਦੋਂ ਹੀ ਰੱਖਿਆ।
ਤੇ ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀਗਾ ਉਸ ਤੋਂ ਬਾਅਦ ਤੁਹਾਡੇ ਨਾਲ?
ਸਾਡੀ ਕੋਈ ਗੱਲ ਨਹੀਂ ਹੋਈ। ਉਹ ਕਹਿੰਦਾ ਜੀ ਮੇਰਾ ਮਾਂ ਪਿਓ ਮਰ ਜੇ, ਭੈਣ ਭਰਾ ਮਰ ਜਾਣ, ਮੈਂ ਤਾਂ ਵੀ ਨਹੀਂ ਆਉਣਾ। ਅੱਗ ਦੇਣ ਆਸ ਗੁਆਂਢ ਤੋਂ ਪੁੱਛ ਲਿਓ ਜੀ, ਤੋਂ ਮਰਜ਼ੀ ਪੁੱਛ ਲਿਓ।
ਨਹੀਂ, ਹੁਣ ਦੁਬਈ ਤੋਂ ਕਦੋਂ ਵਾਪਸ ਆਇਆ ਸੀ ਇਹ?
ਇਹਨੂੰ ਹੋ ਗਿਆ ਤਿੰਨ ਕੁ ਮਹੀਨੇ ਆਏ ਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤਿੰਨ ਮਹੀਨੇ ਤੋਂ ਆ ਗਿਆ ਹੈਗਾ?
ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ, ਵੇਖ ਵੇਖ ਕੇ ਸਾਨੂੰ ਪਤਾ ਲੱਗਾ ਵੀਰੇ, ਸਾਨੂੰ ਨਹੀਂ ਸੀ ਪਤਾ।
ਤੁਹਾਨੂੰ ਹੁਣੇ ਪਤਾ ਲੱਗਿਆ ਵੀ ਇਹਨੇ ਕੇਸਦਾਰੀ ਰੱਖੇ ਆ?
ਹਾਂਜੀ।
ਤੇ ਘਰੇ ਨਹੀਂ ਆਇਆ ਦੁਬਈ ਆਉਣ ਤੋਂ ਬਾਅਦ?
ਨਹੀਂ, ਘਰੇ ਨਹੀਂ ਆਇਆ ਵੀਰੇ।
ਰਹਿੰਦਾ ਕਿੱਥੇ ਸੀਗਾ?
ਇਹ ਅੰਮ੍ਰਿਤਸਰ ਹੀ ਉਤਰਿਆ ਸੀ ਜਹਾਜ਼ ਤੋਂ, ਉੱਥੇ ਹੀ ਰਹਿੰਦਾ ਸੀ ਬਸ। ਉੱਥੇ ਕਿਰਾਏ ਤੇ ਰੂਮ ਲਿਆ ਸੀ ਇਹਦਾ, ਉੱਥੇ ਰਹਿੰਦਾ ਸੀ।
ਕਦੇ ਕਿਸੇ ਇਹੋ ਜਿਹੇ ਬੰਦਿਆਂ ਨਾਲ ਅਹ, ਉਹਦੇ ਰਿਲੇਸ਼ਨ ਹੋਣ ਜਾਂ ਗੱਲਬਾਤ ਹੋਵੇ?
ਨਹੀਂ, ਕਿਸੇ ਨਾਲ ਨਹੀਂ ਸੀ ਵੀਰੇ ਇਹਦਾ।
ਕਦੇ ਉਸ ਤਰ੍ਹਾਂ ਦੀ ਗੱਲ ਕਰਦਾ ਹੋਵੇ ਜਦੋਂ ਘਰੇ?
ਨਾ ਹੁਣ ਜਿਹੜੀ
ਨਾ, ਉਹ ਤਾਂ ਕੁੜੀਆਂ ਵਰਗਾ ਸੀ ਮੁੰਡਾ ਸਾਡਾ ਜੀ, ਅੰਦਰੋਂ ਬਾਹਰ ਨਹੀਂ ਨਿਕਲਦਾ ਸੀ।
ਜਿਹੜੀ ਕੱਲ੍ਹ ਘਟਨਾ ਵਾਪਰੀ ਹੈ, ਫਿਰ ਇਹਨੂੰ ਕਿਵੇਂ ਤੁਹਾਨੂੰ ਪਤਾ ਲੱਗਿਆ? ਕੀ ਵੇਖ ਕਿੱਦਾਂ ਦੇਖਦੇ ਹੋ ਤੁਸੀਂ ਇਸ ਘਟਨਾ?
ਆ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਮੋਬਾਈਲ ਵੇਖ ਕੇ ਵੀ ਆਕਾਸ਼ ਆ ਜੀ, ਮੈਨੂੰ ਨਹੀਂ ਸੀ ਪਤਾ ਸੀ। ਮੈਂ ਤਾਂ ਕੰਮ ਕਰਕੇ ਆਈ ਸੀਗੀ ਘਰਾਂ ਦਾ।
ਕੀ ਕਾਰਨ ਸਮਝਦੇ ਹੋ? ਨਹੀਂ ਕੀ
ਤੇ ਕੋਈ ਅਹ, ਪੁਲਿਸ ਨੇ ਵੀ ਸੰਪਰਕ ਕੀਤਾ ਤੁਹਾਡੇ ਨਾਲ ਜਾਂ ਕੋਈ ਏਜੰਸੀ ਆਈ ਹੋਵੇ?
ਹਾਲੇ ਤਾਂ ਮੈਨੂੰ ਪਤਾ ਹੀ ਹੋਣ ਲੱਗਾ ਵੀਰੇ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ।
ਨਹੀਂ, ਤੁਸੀਂ ਤੁਸੀਂ ਕੀ ਕਾਰਨ ਸਮਝਦੇ ਹੋ ਮੁੰਡੇ ਨੇ ਇਹੋ ਜਿਹੀ ਹਰਕਤ ਕੀਤੀ?
ਮਾੜੀ ਕੀਤੀ ਵੀਰੇ, ਜੋ ਵੀ ਕੀਤਾ ਮਾੜਾ ਕੀਤਾ, ਮੈਂ ਤਾਂ ਇਹੀ ਕਹਿੰਦੀ ਆ।
ਕਿੰਨੀ ਉਮਰ ਕਿੰਨੀ ਹੈ ਇਹਦੀ?
ਚੌਵੀ ਸਾਲ ਦੀ ਸੀ ਜੀ।
ਤੇ ਬਾਕੀ ਜਿਹੜੇ ਬੱਚੇ ਹੈਗੇ ਤੁਹਾਡੇ, ਛੋਟੇ ਵੱਡੇ ਆ?
ਉਹ ਤਾਂ ਛੋਟਾ ਹੀ ਆ ਵੀਰੇ।
ਹਲੇ ਕੁਆਰਾ ਯਾਨੀ ਕਿ।
ਹਾਂਜੀ, ਉਹ ਵੀ ਕੁਵਾਰਾ ਹੀ ਆ।
ਕੱਲ ਜਿਹੜਾ ਇਨਸੀਡੈਂਟ ਹੋਇਆ, ਬਹੁਤ ਹੀ ਸਤਿਕਾਰਯੋਗ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਨਾਲ ਜਿਹੜੀ ਛੇੜਛਾੜ ਦੀ ਕੋਸ਼ਿਸ਼ ਕੀਤੀ ਹੈ ਇੱਕ ਵਿਅਕਤੀ ਵੱਲੋਂ, ਉਹ ਬਹੁਤ ਹੀ ਨਿੰਦਣਯੋਗ ਹੈ ਅਤੇ ਅਤੀ ਮੰਦਭਾਗੀ ਘਟਨਾ ਹੈ, ਕਿਉਂਕਿ ਉਹ ਸਾਰੇ ਸਾਡੇ ਭਾਰਤੀਆਂ ਵਾਸਤੇ, ਆਪਣੇ ਸਾਰਿਆਂ ਵਾਸਤੇ ਬਹੁਤ ਹੀ ਸਤਿਕਾਰਯੋਗ ਨੇ ਔਰ ਸਾਡੇ ਸੰਵਿਧਾਨ ਦੇ ਰਚੇਤਾ ਨੇ। ਉਸ ਦੇ ਵਿੱਚ ਮੈਂ ਇਹੀ ਦੱਸਣਾ ਚਾਹੁੰਦਾ ਕਿ ਪੁਲਿਸ ਵੱਲੋਂ ਇਸ ਸਬੰਧ ਵਿੱਚ ਐਫ ਆਈ ਆਰ ਨੰਬਰ ਛੇ ਮਿਤੀ ਛੇ ਛੱਬੀ ਇੱਕ ਪੱਚੀ ਈ ਡਿਵੀਜ਼ਨ ਥਾਣਾ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਦਰਜ ਕੀਤੀ ਜਾ ਚੁੱਕੀ। ਸਾਰੀਆਂ ਸਖਤ ਤੋਂ ਸਖਤ ਧਾਰਾਵਾਂ ਜੋ ਬਣਦੀਆਂ ਸੀ, ਉਹ ਲਾਈਆਂ ਗਈਆਂ ਨੇ ਔਰ ਜਿਹੜਾ ਮੁਲਜ਼ਮ ਹੈ, ਉਹ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਹਦਾ ਨਾਮ ਹੈ ਆਕਾਸ਼ ਸਿੰਘ ਸਨ of Bhupinder Singh, Chunga Basti, Dharamkot, district Moga ਦਾ ਰਹਿਣ ਵਾਲਾ ਹੈ। ਇਹਦੇ ਉੱਤੇ ਅਸੀਂ ਸਪੈਸ਼ਲ ਟੀਮਸ ਲਾਈਆਂ ਜਿਹੜੀਆਂ ਕਿ ਹਰ ਤਰ੍ਹਾਂ ਨਾਲ ਇਹਦੀ ਜਿਹੜੇ ਸਭ ਤੋਂ ਸਾਡੇ ਬੈਸਟ ਆਫੀਸਰ ਨੇ, ਉਹਦੀ ਇੰਟਰੋਗੇਸ਼ਨ ਕਰ ਰਹੇ ਨੇ ਔਰ ਜਿੰਨੇ ਵੀ ਐਵੀਡੈਂਸ ਹੈ, ਚਾਹੇ ਇਹਦੀ ਸਿੱਧੇ ਤੌਰ ਤੇ ਪੁੱਛਗਿੱਛ ਹੈ, ਚਾਹੇ ਕੋਈ ਟੈਕਨੀਕਲ ਹੈ, ਕਿਉਂਕਿ ਇਹਦਾ ਮੋਬਾਈਲ ਵੀ ਉਸ 'ਚ ਮਿਲਿਆ, ਹਰ ਤਰੀਕੇ ਨਾਲ ਅਸੀਂ ਸਾਇੰਟੀਫਿਕ ਤੌਰ ਤੇ ਵੀ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਸੋ that ਸਾਨੂੰ ਪਤਾ ਲੱਗ ਸਕੇ ਕਿ ਇਹਦੇ ਨਾਲ ਕੋਈ ਹੋਰ ਬੰਦੇ ਅਟੈਚ ਹੈ ਜਾਂ ਕੋਈ ਹੋਰ ਪਿੱਛੇ ਕੋਈ ਇਹੋ ਜਿਹੀ ਵੱਡੀ ਕਨਸਪੀਰੇਸੀ ਤਾਂ ਨਹੀਂ। ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਔਰ ਮੈਂ ਸਭ ਨੂੰ, ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਗੁਰੂ ਨਗਰੀ ਦੇ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਫੇਅਰ ਔਰ ਵਧੀਆ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਕਿਉਂਕਿ ਆਪਾਂ ਸਾਰੇ ਹੀ ਜਿਹੜੇ ਹੈ, ਸਾਡੇ ਵਾਸਤੇ ਇਸ ਤੋਂ ਇੰਪੋਰਟੈਂਟ ਗੱਲ ਕੋਈ ਨਹੀਂ ਹੈ। ਇਹਦੇ ਜਿਹੜੀ ਦੂਜੀ ਗੱਲ ਹੈ ਕਿ ਮੈਂ ਜੋ ਅੱਜ ਸਾਡੇ ਭਰਾਵਾਂ ਨੇ ਬੰਦ ਦਾ ਕਾਲ ਦਿੱਤੀ ਹੈ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ, ਆਪਾਂ ਨੂੰ ਬਹੁਤ ਦੁੱਖ ਹੈ, ਪਰ ਆਪਾਂ ਸਾਰੇ ਸ਼ਾਂਤੀ ਬਰਕਰਾਰ ਰੱਖੀਏ, ਕਿਉਂਕਿ ਭਾਈਚਾਰਕ ਸਾਂਝ ਵਾਸਤੇ ਪੰਜਾਬ ਦੇ ਵਿੱਚ ਆਪਣੀ ਬਹੁਤ ਪਹਿਲਾਂ ਹੀ ਇੱਜ਼ਤ ਮਾਣ ਹੈ ਇਸ ਗੱਲ ਦਾ, ਆਪਾਂ ਸਾਰੇ ਇਕੱਠੇ ਰਹਿੰਦੇ ਹਾਂ। ਤੇ ਇਹਦੇ 'ਚ ਮੇਰੀ ਸਭ ਨੂੰ ਪੁਰਜ਼ੋਰ ਅਪੀਲ ਵੀ ਹੈ ਕਿ ਆਪਾਂ ਸ਼ਾਂਤੀ ਬਰਕਰਾਰ ਰੱਖੀਏ। ਅਸੀਂ ਪੁਲਿਸ ਵੱਲੋਂ ਜੋ ਵੀ ਇੰਤਜ਼ਾਮ ਨੇ, ਉਹ ਵੀ ਨਾਲ ਕੀਤੇ ਫੈਸਿਲਿਟੇਟ ਕਰਨ ਵਾਸਤੇ ਲਾਅ ਐਂਡ ਆਰਡਰ ਨੂੰ, ਟ੍ਰੈਫਿਕ ਨੂੰ। ਔਰ ਇਸ ਤੋਂ ਇਲਾਵਾ ਜਿਹੜੀ ਗੱਲ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਆਈ ਹੈ, ਜਿਹੜਾ ਆਕਾਸ਼ ਸਿੰਘ ਹੈਗਾ, ਇਹ ਸ਼ਡਿਊਲ ਕਾਸਟ ਕਮਿਊਨਿਟੀ ਨੂੰ, ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ ਔਰ ਇਹਦੇ 'ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਉੱਥੇ ਕਿਸੇ ਜਥੇਬੰਦੀ ਵੱਲੋਂ ਮੈਂ ਉਹਨਾਂ ਨੂੰ ਉਹਨਾਂ ਨੇ ਕਿਤੇ ਜਿਹੜੀ ਸਿਵਲ ਅਥਾਰਟੀਜ਼ ਨੂੰ ਉੱਥੇ ਪ੍ਰਤਿਮਾ ਦੇ ਉੱਤੇ ਸਫਾਈ ਵਗੈਰਾ ਕਰਨ ਵਾਸਤੇ ਪੌੜੀ ਮੰਗਵਾਈ ਸੀ ਔਰ ਉਸ ਤੋਂ ਬਾਅਦ ਉੱਥੇ ਸ਼ਾਮ ਨੂੰ ਫੰਕਸ਼ਨ ਵੀ ਰੱਖਿਆ ਸੀ।
ਉਸ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਕਿ ਉਹ ਕਿਸ ਤਰੀਕੇ ਨਾਲ ਕਿਸੇ ਦੀ ਅਗਰ ਕੋਈ ਅਣਗਹਿਲੀ ਪਾਈ ਜਾਂਦੀ ਹੈ ਕਿਸੇ ਵੀ ਮੁਲਾਜ਼ਮ ਦੀ, ਉਸ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ। ਔਰ ਮੈਂ ਇਹ ਸਾਰਿਆਂ ਨੂੰ ਅਖੀਰ ਦੇ ਵਿੱਚ ਵਿਸ਼ਵਾਸ ਦਿਵਾਉਣਾ ਕਿ ਅਸੀਂ ਵਚਨਬੱਧ ਹਾਂ, ਆਪਾਂ ਸ਼ਾਂਤੀ ਵੀ ਬਰਕਰਾਰ ਰੱਖਣੀ ਹੈ ਗੁਰੂ ਨਗਰੀ 'ਚ ਵੀ, ਸਾਰੇ ਪੰਜਾਬ 'ਚ ਵੀ, ਔਰ ਦੂਸਰਾ ਜਿਹੜੇ ਦੁਸ਼ ਆਪਣੇ ਅਕਿਊਜ਼ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਵਚਨਬੱਧਤਾ ਮੈਂ ਦੁਬਾਰਾ ਦੁਹਰਾਉਂਦਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।